ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਸਤਿਗੁਰ ਜੀ ਜਾਂਦੇ ਜਾਂਦੇ ਗਿਆ ਤੋਂ ਪਹਿਲਾਂ ਗਿਆ ਗਏ ਨੇ, ਫਿਰ ਭਾਈ ਮਰਦਾਨੇ ਆਖਿਆ, ਮਹਾਰਾਜ ਜੀ ਜਗਨਨਾਥ ਵੀ ਦਿਖਾਈਏ, ਉੱਥੇ ਵੀ ਦਰਸ਼ਨ ਕਰੀਏ। ਤਾਂ ਮੈਂ ਮੈਨੂੰ ਪੁੱਛਦੇ ਮਹਾਰਾਜ ਜੀ, ਮੈਂ ਆਖਿਆ ਮਹਾਰਾਜ ਜੀ ਜਿਵੇਂ ਤੁਹਾਡੀ ਰਜ਼ਾ ਏ। ਫਿਰ ਮਹਾਰਾਜ ਜੀ ਜਾਂਦੇ ਜਾਂਦੇ ਨਾ ਜਗਨਨਾਥ ਦੇ ਜਾ ਪਹੁੰਚੇ, ਪਰ ਪਰ ਉੱਥੇ ਪੁਜਾਰੀ ਜੇ ਉਹ ਸੀ ਨਾ ਬ੍ਰਾਹਮਣ ਸੀ, ਉਹ ਗੁਰੂ ਜੀ ਨੂੰ ਅੱਗੇ ਜਾਣ ਨਾ ਦੇਣ। ਗੁਰੂ ਨਾਨਕ ਸਾਹਿਬ ਜੀ ਆਖਿਆ, ਚਲੋ ਭਾਈ ਮਰਦਾਨਾ, ਅਸੀਂ ਬਾਹਰ ਜਾ ਬੈਠਦੇ ਹਾਂ, ਸਾਨੂੰ ਅੰਦਰ ਜਾਣ ਨਹੀਂ ਦਿੰਦੇ, ਸਾਨੂੰ ਜਗਨਨਾਥ ਜੀ ਆਪੇ ਬੁਲਾ ਲਏਗਾ, ਫਿਰ ਆਵਾਂਗੇ। ਉੱਥੇ ਗੁਰੂ ਜੀ ਬਾਹਰ ਇੱਕ ਥੜੀ ਉੱਪਰ ਜਾ ਬੈਠੇ। ਜਦੋਂ ਜਗਨਨਾਥ ਦੇ ਭੋਗ ਲਗਾਉਣ ਦਾ ਵਕਤ ਹੋਇਆ, ਪੰਡਿਆਂ ਜਦੋਂ ਥਾਲ ਰੱਖਿਆ, ਸ਼੍ਰੀ ਠਾਕੁਰ ਜੀ ਨੂੰ ਭੋਗ ਲੱਗੇ ਨਾ। ਪੰਡਿਆਂ ਨੇ ਬਹੁਤ ਆਜਜ਼ੀ ਕੀਤੀ, ਗਲ ਵਿੱਚ ਪੱਲੂ ਪਾ ਖੜੋਤੇ, ਸਾਰੇ ਅਧੀਨ ਹੋਏ। ਆਂਹਦੇ ਠਾਕੁਰ ਜੀ ਸਾਡੀ ਜਿਹੜੀ ਅਵਗਿਆ, ਜਿਹੜੀ ਗਲਤੀ ਹੈ ਉਹ ਜ਼ਾਹਰ ਕਰੋ, ਭੋਗ ਜ਼ਰੂਰ ਲਾਓ। ਬੜੀ ਬੇਨਤੀ ਕੀਤੀ, ਹੇ ਸੁਆਮੀ ਜੀ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ। ਜਦੋਂ ਪੰਡੇ ਬਹੁਤ ਲਾਚਾਰ ਹੋ ਗਏ ਤਾਂ ਸ਼੍ਰੀ ਠਾਕੁਰ ਜੀ ਆਗਿਆ ਹੋਈ, ਤੁਸੀਂ ਮੇਰੇ ਪਰਮ ਭਗਤ ਨਾਨਕ ਨਿਰੰਕਾਰੀ ਨੂੰ ਅੱਗੇ ਨਹੀਂ ਆਉਣ ਦਿੱਤਾ, ਇਹ ਤੁਸਾਂ ਬੜੀ ਅਵਗਿਆ ਕੀਤੀ ਹੈ। ਸੋ ਉਸ ਮੇਰੇ ਪਰਮ ਪਿਆਰੇ ਨੂੰ ਲਿਆਓ, ਭੋਗ ਲੱਗੇਗਾ। ਇਹ ਜਗਨਨਾਥ ਜੀ ਦਾ ਹੁਕਮ ਹੋਇਆ। ਸਾਰੇ ਪਾਂਡੇ ਹੱਥ ਬੰਨ੍ਹ ਗਏ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪੈਰੀਂ ਆਣ ਪਏ, ਬੇਨਤੀ ਕਰਦੇ, ਹੇ ਭਗਤ ਜੀ, ਹੇ ਬੁੱਧ ਅਵਤਾਰ ਜੀ, ਕੀ ਆਗਿਆ, ਤੁਸੀਂ ਅੰਦਰ ਚੱਲੋ, ਤੁਸੀਂ ਚੱਲੋਗੇ ਤਾਂ ਸ਼੍ਰੀ ਠਾਕੁਰ ਜੀ ਪ੍ਰਸ਼ਾਦਾ ਛਕਣਗੇ।
ਗੁਰੂ ਨਾਨਕ ਸਾਹਿਬ ਜੀ ਦੇ ਭਾਈ, ਤੁਸੀਂ ਸਾਨੂੰ ਠਾਕੁਰ ਜੀ ਦੇ ਮੰਦਰ ਅੰਦਰ ਨਹੀਂ ਜਾਣ ਦਿੱਤਾ, ਅਸੀਂ ਆਪਣੇ ਮੰਦਰ ਮੇ ਠਾਕੁਰ ਜੀ ਦਾ ਦਰਸ਼ਨ ਕਰ ਲਿਆ, ਹੁਣ ਤੁਸੀਂ ਜਾਓ, ਜਾ ਕੇ ਸ਼੍ਰੀ ਨਿਰੰਕਾਰ ਜੀ ਨੂੰ ਭੋਗ ਲਵਾਓ। ਉਹਨਾਂ ਪੰਡਿਆਂ ਨੇ ਗਲ ਵਿੱਚ ਪੱਲੇ ਪਾ ਕੇ ਖੜੇ ਹੋ ਕੇ ਆਖਿਆ ਨੇ, ਹੇ ਸਵਾਮੀ ਜੀ, ਇਹ ਗੁਨਾਹ ਸਾਨੂੰ ਬਖਸ਼ ਦਿਓ, ਆਪ ਸੰਤ ਹੋ, ਆਪ ਕਾ ਬਿਰਦ ਹੈ, ਖਿਮਾ ਕਰਨਾ, ਖਿਮਾ ਕਰ ਦਿਓ। ਗੁਰੂ ਜੀ ਉੱਥੋਂ ਉੱਠ ਕੇ ਅੰਦਰ ਗਏ, ਠਾਕੁਰ ਜੀ ਦਾ ਦਰਸ਼ਨ ਕੀਤਾ। ਸ਼੍ਰੀ ਠਾਕੁਰ ਜੀ ਦੇ ਹੁਕਮ ਨਾਲ ਗੁਰੂ ਬਾਬੇ ਜੀ ਨੂੰ ਮਹਾਂਪ੍ਰਸਾਦ ਹੱਥ ਲੱਗਾ। ਆਗਿਆ ਹੋਈ, ਮੇਰੇ ਭਗਤ ਨਾਨਕ ਜੀ ਦਾ ਸਿੱਖ ਜੋ ਵੀ ਇੱਥੇ ਆਵੇਗਾ ਉਹਨੂੰ ਮੇਰੇ ਦਰਸ਼ਨ ਦਾ ਅਟਕਾ ਨਹੀਂ ਕਰਨਾ। ਫਿਰ ਪੰਡੇ ਆਰਤੀ ਕਰਨ ਲੱਗੇ, ਆਰਤੀ ਕਰ ਚੁੱਕੇ, ਬਾਬਾ ਜੀ ਬੈਠੇ ਰਹੇ। ਉਹਨਾਂ ਪੰਡਿਆਂ ਆਖਿਆ, ਨਾਨਕ ਭਗਤ ਜੀ, ਮਹਾਰਾਜ ਦੀ ਆਰਤੀ ਦੇ ਵਕਤ ਤੁਸੀਂ ਉੱਠ ਕੇ ਖੜੇ ਕਿਉਂ ਨਹੀਂ ਹੋਏ? ਗੁਰੂ ਜੀ ਆਂਹਦੇ, ਸਵਾਮੀ ਜੀ, ਇੱਕ ਆਰਤੀ ਈਸ਼ਵਰ ਦੀ ਹੈ, ਇੱਕ ਆਰਤੀ ਜੀਵ ਦੀ ਹੈ, ਤੁਸੀਂ ਆਖੋ ਹਮ ਕੈਸੀ ਆਰਤੀ ਕਰੀਏ? ਪੰਡੇ ਆਖਿਆ, ਮਹਾਰਾਜ ਜੀ, ਜੋ ਆਪ ਨੂੰ ਅੱਛੀ ਲੱਗੇ ਉਹ ਕਰੋ। ਆਪਕੇ ਉੱਪਰ ਸ਼੍ਰੀ ਨਾਰਾਇਣ ਬੋਧ ਅਵਤਾਰ ਜੀ ਦੀ ਬੜੀ ਕਿਰਪਾ ਹੈ, ਜਿਵੇਂ ਆਖੋਗੇ ਭਲਾ ਹੀ ਆਖੋਗੇ। ਤਾਂ ਗੁਰੂ ਜੀ ਰਾਗ ਧਨਾਸਰੀ ਵਿੱਚ ਸ਼ਬਦ ਉਚਾਰਨ ਕੀਤਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਣਕ ਮੋਤੀ, ਧੂਪ ਮਲ ਆਨਲ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤ ਸ਼ਬਦ ਵਾਜੰਤ ਭੇਰੀ। ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕਉ, ਸਹਸ ਮੂਰਤ ਨਾਨਾ ਏਕ ਤੋਹਿ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਏਵ ਚਲਤ ਮੋਹਿ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਕਾ ਚਾਨਨ ਸਭ ਮਹਿ ਚਾਨਨ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਦਿਸ ਪਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਤ ਮਨ, ਅਣਦਿਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕਾ, ਹੋਏ ਜਾਤੇ ਤੇਰਾ ਨਾਮ ਵਾਸਾ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਇਹ ਆਰਤੀ ਸੁਣ ਕੇ ਨਾ ਸਾਰੇ ਮਹਾਰਾਜ ਜੀ ਦੇ ਚਰਨੀ ਆਉਣ ਲੱਗੇ। ਗੁਰੂ ਜੀ ਉੱਥੇ ਸਾਰਿਆਂ ਨੂੰ ਖੁਸ਼ੀ ਕਰਕੇ ਫਿਰ ਬਾਹਰ ਜਾ ਬੈਠੇ। ਇੱਕ ਬੌਲੀ ਬਣਵਾਈ ਜਿਹੜੀ ਹੁਣ ਤੱਕ ਕਾਇਮ ਹੈ ਜਗਨਨਾਥ ਜੀ ਦੇ ਮੰਦਿਰ ਦੇ। ਇਹ ਬੌਲੀ ਦਾ ਬੜਾ ਸੁੰਦਰ ਤੇ ਮਿੱਠਾ ਜਲ ਹੈ। ਸ਼੍ਰੀ ਬਾਬੇ ਜੀ ਆਖਿਆ, ਜੋ ਕਿ ਸਿੱਖ ਸਾਧ ਆਵੇ ਨਾ, ਉਹਦੀ ਸੇਵਾ ਕਰਨੀ, ਆਏ ਨੂੰ ਪ੍ਰਸ਼ਾਦ ਮਿਲੇ। ਇਹ ਬਚਨ ਕਰਕੇ ਫਿਰ ਮਹਾਰਾਜ ਜੀ ਉੱਥੋਂ ਚੱਲਣ ਲੱਗੇ। ਫਿਰ ਇਹ ਪਹਿਲਾਂ ਇੱਕ ਸ਼ਬਦ ਉਚਾਰਨ ਕੀਤਾ, ਰੁੱਤ ਆਇਲੇ ਸਰਸ ਬਸੰਤ ਮਾਹੇ, ਰੰਗ ਰਾਤੇ ਰਵਹਿ ਸੇ ਤੇਰਾ ਚਾਏ। ਕਿਸ ਪੂਜ ਚੜਾਵੋ ਲੱਗੋ ਪਾਏ, ਤੇਰੇ ਦਾਸਣ ਦਾਸਾ ਕਹੋ ਰਾਏ, ਜਗ ਜੀਵਨ ਜੁਗਤ ਨਾ ਮਿਲੈ ਕਾਏ। ਤੇਰੀ ਮੂਰਤ ਏਕਾ ਬਹੁਤ ਰੂਪ, ਕਿਸ ਪੂਜ ਚੜਾਵੋ ਦਿਓ ਧੂਪ। ਤੇਰਾ ਅੰਤ ਨਾ ਪਾਇਆ ਕਹਾ ਪਾਏ, ਤੇਰੇ ਦਾਸਣ ਦਾਸਾ ਕਹੋ ਰਾਏ। ਤੇਰੇ ਸੱਠ ਸੰਬਤ ਸਭ ਤੀਰਥਾ, ਤੇਰਾ ਸੱਚ ਨਾਮ ਪਰਮੇਸ਼ਰਾ। ਤੇਰੀ ਗਤ ਅਵਗਤ ਨਹੀਂ ਜਾਣੀਐ, ਅਣਜਾਣਤ ਨਾਮ ਵਖਾਣੀਐ। ਨਾਨਕ ਵਿਚਾਰਾ ਕਿਆ ਕਹੈ, ਸਭ ਲੋਕ ਸਲਾਹੇ ਏਕ ਸੈ। ਸਰ ਨਾਨਕ ਲੋਕਾ ਪਾਵ ਹੈ, ਬਲਿਹਾਰੀ ਜਾਓ ਜੇਤੇ ਤੇਰੇ ਨਾਮ ਹੈ। ਉੱਥੋਂ ਦੇ ਲੋਕ ਔਰ ਰਾਜਾ ਸਭ ਗੁਰੂ ਜੀ ਦੇ ਸਿੱਖ ਹੋਏ। ਗੁਰੂ ਜੀ ਸਭ ਉੱਪਰ ਖੁਸ਼ੀ ਕੀਤੀ, ਸਾਰੇ ਲੋਕ ਪ੍ਰਸੰਨ ਹੋਏ। ਸ੍ਰੀ ਗੁਰੂ ਨਾਨਕ ਸਾਹਿਬ ਜੀ ਜਗਨਨਾਥ ਜੀ ਦਾ ਦਰਸ਼ਨ ਕਰਕੇ ਉੱਥੋਂ ਅੱਗੇ ਚੱਲੇ। ਗੁਰੂ ਨਾਨਕ ਸਾਹਿਬ ਜੀ ਦੇ ਭਾਈ ਬਾਲਾ, ਇਹ ਵੀ ਨਗਰੀ ਸ਼੍ਰੀ ਰਾਮਚੰਦਰ ਜੀ ਦੀ ਹੈ। ਇੱਥੇ ਸ਼੍ਰੀ ਰਾਮਚੰਦਰ ਜੀ ਅਵਤਾਰ ਧਾਰ ਕੇ ਚਰਿੱਤਰ ਕੀਤੇ ਨੇ। ਦੇਖ ਕੇ ਚੱਲਦੇ ਹਾਂ ਗੁਰੂ ਜੀ ਸੂਰਜ ਨਦੀ ਦੇ ਕਿਨਾਰੇ ਜਾ ਬੈਠੇ। ਉੱਥੋਂ ਦੇ ਲੋਕ ਚਰਨੀ ਆਉਣ ਲੱਗੇ। ਭਾਈ ਬਾਲੇ ਆਖਿਆ, ਸ਼੍ਰੀ ਰਾਮਚੰਦਰ ਜੀ ਤਾਂ ਨਗਰੀ ਨੂੰ ਸਾਥ ਲੈ ਗਏ ਸੀ, ਇਹ ਕਹਾਂ ਸੇ ਆਈ? ਉੱਥੋਂ ਦੇ ਪੰਡਿਆਂ ਨੇ ਆਖਿਆ, ਬਾਬਾ ਜੀ ਜਿਹੜੇ ਘਰ ਸਨ ਉਹ ਥੋੜੀ ਨਾਲ ਲੈ ਗਏ ਸੀ। ਸ਼੍ਰੀ ਰਾਮਚੰਦਰ ਜੀ ਦਾ ਦਰਸ਼ਨ ਕਰਦੇ ਔਰ ਜੋ ਉਹਨਾਂ ਦਾ ਨਾਮ ਜਪਦੇ ਉਹ ਬੈਕੁੰਠ ਨੂੰ ਜਾ ਪ੍ਰਾਪਤ ਹੋਏ ਨੇ। ਗੁਰੂ ਜੀ ਆਖਿਆ, ਭਾਈ ਤੁਸੀਂ ਵੀ ਸ਼੍ਰੀ ਗੁਰੂ ਜੀ ਨੂੰ ਮਿਲ ਕੇ ਪਰਮੇਸ਼ਰ ਜੀ ਦਾ ਨਾਮ ਜਪੋ, ਪੂਰਨ ਗੁਰੂ ਦਾ ਧਿਆਨ ਧਰੋ, ਤੁਹਾਡੀ ਵੀ ਬੈਕੁੰਠ ਧਾਮ ਨੂੰ ਪ੍ਰਾਪਤੀ ਹੋ ਜਾਏਗੀ। ਉਹਨਾਂ ਪੰਡਿਆ ਆਖਿਆ, ਭਾਈ ਮਹਾਰਾਜ ਜੀ ਗੁਰੂ ਕਿੰਨੇ ਤਰ੍ਹਾਂ ਦੇ ਨੇ? ਗੁਰੂ ਜੀ ਆਖਿਆ, ਗੁਰੂ ਤਿੰਨ ਤਰ੍ਹਾਂ ਦੇ ਹੁੰਦੇ। ਪਹਿਲਾ ਗੁਰੂ ਪੰਡਤ ਹੁੰਦਾ, ਪਰ ਪੰਡਤ ਗੁਰੂ ਔਰ ਲੋਕਾਂ ਨੂੰ ਉਪਦੇਸ਼ ਕਰਦੇ, ਆਪ ਨਹੀਂ ਕਮਾਉਂਦੇ। ਉਹਨਾਂ ਨੂੰ ਮਿਲਣ ਦਾ ਪੁੰਨ ਹੁੰਦਾ, ਗਤੀ ਨਹੀਂ ਹੁੰਦੀ। ਤੇ ਜੋ ਅਵਧੂਤ ਗੁਰੂ ਹੈ ਉਹਨਾਂ ਦੇ ਵਿੱਦਿਆ ਰੂਪੀ ਹੱਥ ਪਾਵ ਨਹੀਂ ਹੁੰਦੇ, ਕਿਉਂਕਿ ਕਿਸੇ ਸੰਤ ਨੂੰ ਮਿਲ ਕੇ ਗਿਆਨ ਪ੍ਰਾਪਤ ਹੋਇਆ, ਉਹ ਆਪਣਾ ਦਾ ਉਧਾਰ ਕਰ ਲੈਂਦੇ, ਦੂਜੇ ਦਾ ਉਧਾਰ ਨਹੀਂ ਕਰ ਸਕਦੇ, ਦੂਜੇ ਨੂੰ ਪਾਰ ਨਹੀਂ ਕਰ ਸਕਦੇ। ਔਰ ਜੋ ਮਹਾਂਪੁਰਖ ਗੁਰੂ ਨੇ, ਉਹ ਆਪ ਤਾਂ ਮੁਕਤ ਰੂਪ ਹੈ ਹੀ। ਉਹਨਾਂ ਨੂੰ ਜਿਹੜਾ ਵੀ ਮਿਲਦਾ ਹੈ, ਉਹਨੂੰ ਸਤਨਾਮ ਦੇ ਕੇ ਤੁਰੰਤ ਉਹਦਾ ਉਧਾਰ ਕਰ ਦਿੰਦੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ।
ਸਤਨਾਮ ਵਾਹਿਗੁਰੂ। ਮਹਾਰਾਜ ਜੀ ਆਂਦੇ ਜੋ ਸੰਤ ਰੂਪੀ ਗੁਰੂ ਨੇ ਨਾ, ਉਹ ਆਪ ਤਾਂ ਮੁਕਤ ਹੈ ਹੀ, ਉਹਨਾਂ ਨੂੰ ਜਿਹੜਾ ਵੀ ਮਿਲਦਾ ਉਹਨੂੰ ਵੀ ਸਤਨਾਮ ਦਾ ਮੰਤਰ ਦੇ ਕੇ ਤੁਰੰਤ ਹੀ ਉਹਦਾ ਵੀ ਉਧਾਰ ਕਰ ਦਿੰਦੇ। ਇਹ ਬਚਨ ਗੁਰੂ ਜੀ ਦੇ ਸੁਣ ਕੇ ਨਾ ਅਯੁੱਧਿਆ ਵਾਸੀ ਸਾਰੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਉੱਪਰ ਢਹਿ ਪਏ, ਅਰਜ਼ ਕਰਨ ਲੱਗੇ, ਹੇ ਨਿਰੰਕਾਰ ਜੀ, ਸਾਨੂੰ ਸੰਸਾਰ ਦੇ ਦੁੱਖਾਂ ਪਾਸੋਂ ਬਚਾਓ, ਸਾਡੀ ਕਲਿਆਣ ਕਰੋ, ਆਪ ਮਹਾਂਪੁਰਖ ਹੋ। ਸ੍ਰੀ ਗੁਰੂ ਜੀ ਆਖਿਆ, ਭਾਈ ਤੁਸੀਂ ਜਗਤ ਅਨਿਤ ਜਾਣੋ, ਆਏ ਸਾਧ ਦੀ ਸੇਵਾ ਕਰੋ, ਤਨ ਮਨ ਲਾ ਕੇ ਪਰਮੇਸ਼ਰ ਦਾ ਜਾਪ ਕਰੋ, ਵੰਡ ਖਾਓ, ਧਰਮ ਦੀ ਕਿਰਤ ਕਰਨੀ। ਇਹ ਉਪਦੇਸ਼ ਦੇ ਕੇ ਉੱਥੋਂ ਮਹਾਰਾਜ ਜੀ ਅੱਗੇ ਚੱਲੇ। ਜਦੋਂ ਗੁਰੂ ਜੀ ਪ੍ਰਯਾਗ ਰਾਜ ਪਹੁੰਚਣਾ, ਉੱਥੋਂ ਦੇ ਲੋਕ ਮਿਲ ਕੇ ਵੱਡੇ ਪੰਡਤ ਇਕੱਠੇ ਹੋਏ, ਗੁਰੂ ਜੀ ਨਾਲ ਆ ਕੇ ਚਰਚਾ ਲੱਗੇ ਕਰਨ। ਸ਼੍ਰੀ ਬਾਬੇ ਜੀ ਪ੍ਰਾਰਥਨਾ ਕਰਤਾਰ ਜੀ ਅੱਗੇ ਕੀਤੀ। ਸ਼੍ਰੀ ਗੁਰੂ ਜੀ ਆਖਿਆ, ਕੋਈ ਸੰਸਕ੍ਰਿਤ ਪੜ੍ਹਿਆ, ਕੋਈ ਪੁਰਾਣ ਵਾਚਦੇ ਨੇ, ਕੋਈ ਗੁਪਤੀ ਪਾ ਕਰ ਮਾਲਾ ਸੇ ਜਾਪ ਕਰਦੇ, ਕੋਈ ਤ੍ਰਿਕੁੱਟੀ ਦਾ ਧਿਆਨ ਕਰਦੇ। ਮਹਾਰਾਜ ਕਹਿੰਦੇ, ਹੇ ਨਿਰੰਕਾਰ ਜੀ, ਮੈਂ ਤੇਰੇ ਨਾਮ ਤੋਂ ਬਿਨਾਂ ਕੁਝ ਜਾਣਦਾ ਨਹੀਂ, ਅੱਗੇ ਵੀ ਤੇਰਾ ਨਾਮ ਹੀ ਜਾਣਦਾ ਔਰ ਹੁਣ ਵੀ ਤੇਰੇ ਨਾਮ ਦਾ ਆਸਰਾ। ਮੈਂ ਇਹ ਨਹੀਂ ਜਾਣਦਾ ਕਿਆ ਮੇਰੀ ਗਤ ਹੋਵੇ, ਮੈਂ ਮੂਰਖ ਹਾਂ, ਅਗਿਆਨੀ ਹਾਂ, ਪਰ ਤੇਰੀ ਸ਼ਰਨ ਆ, ਤੇਰੀ ਕਿਰਪਾ ਮੇਰੀ ਲਾਜਪਤ ਰਹਿ ਜਾਵੇਗੀ। ਮੇਰਾ ਮਨ ਸੰਕਲਪਾਂ ਵਿਕਲਪਾਂ ਕਰਕੇ ਬੰਧਾ ਹੋਇਆ ਹੈ, ਆਕਾਸ਼ ਪਤਾਲ ਦੇ ਸੁੱਖ ਦੁੱਖ ਪਿਆ ਭੋਗਦਾ, ਘਟੀ ਜੰਤਰ ਦੀ ਨਿਆਈਂ ਕਰਮਾਂ ਦਾ ਬੰਧਿਆ ਪਿਆ ਫਿਰਦਾ ਹੈ, ਚਾਰੇ ਕੁੰਟ ਭਾਲਦਾ ਫਿਰਦਾ ਹੈ, ਇਕੰਤ ਹੋ ਕੇ ਨਾਮ ਨਹੀਂ ਜਪਦਾ। ਜਿੱਦਣ ਜੀਵ ਮਾਤਾ ਦੇ ਗਰਭ ਵਿਖੇ ਆਇਆ ਸੀ ਨਾ, ਉਸੇ ਦਿਨ ਮਰਨ ਦਾ ਲੇਖਾ ਇਹਦੇ ਮੱਥੇ ਤੇ ਲਿਖਿਆ ਗਿਆ ਸੀ। ਇਹ ਜੀਵਨ ਦੇ ਸਾਜ਼ ਬਣਾਉਂਦਾ ਫਿਰਦਾ, ਅੱਖਾਂ ਨਾਲ ਹੋਰਨਾਂ ਨੂੰ ਮਰਦੇ ਵੇਖਦਾ, ਆਪਣੀ ਉਮਰਾਂ ਬੀਤਦੀ ਦੇਖਦਾ ਔਰ ਬਬਾਨ ਬਣਦੇ ਦੇਖਦਾ, ਚਿਖਾ ਦੀ ਅਗਨੀ ਬਲਦੀ ਦੇਖਦਾ ਔਰ ਫਿਰ ਵੀ ਨਾਮ ਨਹੀਂ ਜਪਦਾ। ਆਪ ਗੁਮਾਨ ਕਰਦਾ, ਇਹ ਪੁੱਤਰ, ਇਹ ਪਾਪ, ਇਹ ਭਾਈ, ਇਹ ਮਾਈ, ਇਹ ਚੇਲੇ, ਇਹ ਸਾਰੇ ਮੇਰੀ ਸਹਾਇਤਾ ਕਰਨਗੇ। ਇਹ ਸਭ ਝੂਠ ਹੈ। ਜਿਨ੍ਹਾਂ ਉੱਪਰ ਕਰਤਾਰ ਦੀ ਕਿਰਪਾ ਹੁੰਦੀ ਨਾ, ਜਿਨ੍ਹਾਂ ਨੂੰ ਸਤਿਗੁਰਾਂ ਦੇ ਦੁਆਰੇ ਨਾਮ ਮਿਲਦਾ, ਉਹਨਾਂ ਦੀ ਸਹਾਇਤਾ ਹੁੰਦੀ। ਪਰ ਜੇ ਪ੍ਰੀਤੀ ਸੰਯੁਕਤ ਨਾਮ ਨੂੰ ਜਪਣ ਤਾਂ ਉਹਨਾਂ ਦੇ ਸਰਬ ਕਾਰਜ ਸਿੱਧ ਹੋ ਜਾਂਦੇ। ਇਹ ਸ੍ਰੀ ਗੁਰੂ ਜੀ ਨਿਮਰਤਾ ਦਾ ਉਪਦੇਸ਼ ਸੁਣ ਕੇ ਪ੍ਰਯਾਗ ਰਾਜ ਦੇ ਰਹਿਣ ਵਾਲੇ ਸਿੱਧ ਸਾਧ ਪੰਡਤ ਹੋਰ ਲੋਕ ਵੀ ਗੁਰੂ ਜੀ ਦੀ ਚਰਨੀ ਆਉਣ ਲੱਗੇ। ਆਂਹਦੇ, ਹੇ ਗੁਰੂ ਜੀ, ਸਾਡੀ ਵੀ ਕਲਿਆਣ ਕਰ ਦਿਓ। ਸ਼੍ਰੀ ਬਾਬੇ ਜੀ ਆਖਿਆ, ਭਾਈ ਇੱਕ ਮਨ ਹੋ ਕੇ ਪਰਮੇਸ਼ਰ ਦਾ ਸਿਮਰਨ ਕਰੋ, ਨਾਮ ਜਪੋ, ਨਿਰ ਅਭਿਮਾਨ ਹੋਵੋ, ਆਏ ਸੰਤ ਦੀ ਸੇਵਾ ਕਰੋ, ਤੁਹਾਡਾ ਭਲਾ ਹੋਵੇਗਾ। ਇਹ ਉਪਦੇਸ਼ ਉਹਨਾਂ ਨੂੰ ਦੇ ਕੇ ਗੁਰੂ ਜੀ ਉੱਥੋਂ ਚੱਲਦੇ ਰਹੇ। ਸੰਪੂਰਨ ਤੀਰਥ ਜੋ ਸਾਰਾ ਸੈਰ ਗੁਰੂ ਜੀ ਕੀਤਾ। ਫਿਰ ਗੁਰੂ ਜੀ ਗੋਦਾਵਰੀ ਗਏ, ਉੱਥੇ ਜਾ ਦਰਸ਼ਨ ਕੀਤਾ, ਜਹਾਂ ਪੰਚਵਟੀ ਅਗਸਤ ਜੀ ਦਾ ਆਸਣ ਦੇਖਿਆ, ਜੋ ਅਸਥਾਨ ਹੈ, ਔਰ ਮਹਾਤਮਾ ਸੰਤਾਂ ਦਾ ਦਰਸ਼ਨ ਕੀਤਾ, ਚਰਚਾ ਕੀਤੀ, ਪਰਮੇਸ਼ਰ ਜੀ ਦੀ ਉਸਤਤ ਕੀਤੀ, ਸਭ ਤੀਰਥਾਂ ਦੀ ਯਾਤਰਾ ਕੀਤੀ। ਗੁਰੂ ਜੀ ਮਹਾਰਾਜ ਜੀ ਮੇਰੇ ਪ੍ਰਤੀ ਆਖਣ ਲੱਗੇ, ਹੇ ਭਾਈ ਬਾਲਾ, ਚੱਲ ਤੈਨੂੰ ਕਾਰੂ ਦੇਸ਼ ਦਾ ਦਰਸ਼ਨ ਕਰਾ ਲਿਆਈਏ। ਗੁਰੂ ਜੀ ਮੈਂ ਆਖਿਆ, ਜਿਵੇਂ ਤੁਹਾਡੀ ਰਜਾਏ। ਇਹ ਸਾਰੀਆਂ ਸਾਖੀਆਂ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਬਾਬਾ ਬੁੱਢਾ ਸਾਹਿਬ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਪੈੜਾ ਮੋਖਾ ਸੁਲਤਾਨਪੁਰ ਵਾਲਾ ਲਿਖਦਾ ਭਾਈ ਬਾਲਾ ਦਾ, ਹੇ ਗੁਰੂ ਅੰਗਦ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ ਜਾਂਦੇ ਜਾਂਦੇ ਕਾਰੂ ਦੇਸ਼ ਨੂੰ ਜਾ ਪ੍ਰਾਪਤ ਹੋਏ, ਉੱਥੇ ਜਾ ਪਹੁੰਚੇ। ਇੱਕ ਦਿਨ ਮਰਦਾਨੇ ਨੂੰ ਭੁੱਖ ਲੱਗ ਗਈ, ਉੱਥੇ ਇੱਕ ਦਿਨ ਦੋ ਦਿਨ ਕੁਝ ਨਹੀਂ ਪਹੁੰਚਿਆ। ਮਰਦਾਨੇ ਆਖਿਆ, ਗੁਰੂ ਜੀ ਤੁਸੀਂ ਤਾਂ ਪੌਣ ਆਹਾਰੀ ਹੋਏ ਰਹਿੰਦੇ ਹੋ। ਗੁਰੂ ਜੀ, ਮੈਨੂੰ ਭੁੱਖ ਨੇ ਬੜਾ ਸਤਾਇਆ ਹੈ, ਮੇਰਾ ਕੁਝ ਇਲਾਜ ਕਰੋ। ਗੁਰੂ ਜੀ ਆਖਿਆ, ਭਾਈ ਬਾਲਾ, ਸਾਡਾ ਇਸ ਨਾਲ ਬਹੁਤ ਕੰਮ ਹੈ। ਗੁਰੂ ਜੀ ਆਖਿਆ, ਮਰਦਾਨਿਆ, ਆਤਮੇ ਦੀ ਕਿਆ ਖਬਰ ਹੈ? ਮਰਦਾਨੇ ਆਖਿਆ, ਮਹਾਰਾਜ ਜੀ, ਮੈਂ ਭੁੱਖਾ ਹਾਂ, ਮੈਨੂੰ ਭੁੱਖ ਖਾ ਗਈ ਹੈ। ਫੇਰ ਮਰਦਾਨੇ ਆਖਿਆ, ਜੀ ਇਹ ਸ਼ਹਿਰ ਬੜਾ ਸੁੰਦਰ ਹੈ, ਜੇ ਆਪ ਆਗਿਆ ਕਰੋ ਤਾਂ ਮੈਂ ਜਾ ਕੇ ਕੁਝ ਮੁੱਖ ਪਾਵਾਂ। ਗੁਰੂ ਜੀ ਆਖਿਆ, ਮਰਦਾਨਿਆ, ਇਹ ਸ਼ਹਿਰ ਵਿੱਚ ਵੜਨਾ ਚੰਗਾ ਨਹੀਂ। ਮਰਦਾਨੇ ਆਖਿਆ, ਜਿੱਥੇ ਕੋਈ ਬਸਤੀ ਆਉਂਦੀ ਹੈ ਉੱਥੇ ਆਖਦੇ ਹੋ ਜਾਣਾ ਨਹੀਂ, ਉਜਾੜਾਂ 'ਚ ਲਈ ਫਿਰਦੇ ਹੋ। ਗੁਰੂ ਜੀ ਆਖਿਆ, ਮਰਦਾਨਿਆ, ਤੂੰ ਜਾਣ ਫਿਰ। ਮਰਦਾਨਾ ਨਾ ਉਹ ਸ਼ਹਿਰ 'ਚ ਜਾ ਵੜਿਆ, ਇੱਕ ਗਲੀ ਵਿੱਚ ਜਾ ਖਲੋਤਾ। ਅੱਗੇ ਚਾਰ ਔਰਤਾਂ ਆਪਣੀ ਬੋਲੀ ਵਿੱਚ ਹੱਸਦੀਆਂ ਆਈਆਂ। ਜਦੋਂ ਮਰਦਾਨੇ ਨੂੰ ਵੇਖਿਆ ਨਾ ਤਾਂ ਲੱਗੀਆਂ ਆਪਸ ਵਿੱਚ ਵੰਡੀਆਂ ਪਾਉਣ। ਕੋਈ ਆਖੇ ਮੈਂ ਲੈ ਜਾਨੀ, ਕੋਈ ਆਖੇ ਮੈਂ ਲੈ ਜਾਨੀ। ਇੱਕ ਔਰਤ ਨੇ ਨਾ ਮਰਦਾਨੇ ਨੂੰ ਆਵਾਜ਼ ਮਾਰੀ। ਮਰਦਾਨੇ ਤਾਂ ਆਖਿਆ ਕੁਝ ਖਾਣ ਨੂੰ ਦੇਵੇਗੀ। ਮਰਦਾਨਾ ਜਦੋਂ ਗਿਆ ਨਾ, ਉਹਦੇ ਅੰਦਰ ਜਾ ਕੇ ਵੜਨ ਲੱਗਾ, ਉਹ ਔਰਤ ਨੇ ਉੱਠ ਕੇ ਮਰਦਾਨੇ ਦੇ ਗਲ 'ਚ ਧਾਗਾ ਬੰਨ੍ਹਤਾ। ਜਦੋਂ ਧਾਗਾ ਗਲ ਪਾਇਆ ਤੇ ਮਰਦਾਨਾ ਬੱਕਰਾ ਬਣ ਗਿਆ। ਚਾਰ ਅੰਦਰ ਜਾ ਕੇ ਬੱਕਰੇ ਨੂੰ ਅੰਦਰ ਬਿਠਾਤਾ, ਆਪ ਪਾਣੀ ਭਰਨ ਚਲੀ ਗਈ, ਮਰਦਾਨਾ ਅੰਦਰ ਬੈਠਾ ਰਹਿ ਗਿਆ। ਨਾਲੇ ਮਨ 'ਚ ਦਲੀਲਾਂ ਕਰਦਾ, ਹੇ ਗੁਰੂ ਜੀ, ਇਹ ਮੈਂ ਕਿੱਥੇ ਆ ਗਿਆ, ਇਹਨਾਂ ਤਾਂ ਮੈਨੂੰ ਬੱਕਰਾ ਬਣਾਤਾ। ਉੱਥੇ ਗੁਰੂ ਜੀ, ਮੈਂ ਸਤਿਗੁਰਾਂ ਨੂੰ ਆਖਿਆ, ਗੁਰੂ ਜੀ, ਮਰਦਾਨੇ ਨੂੰ ਗਿਆ ਇੱਕ ਪਹਿਰ ਹੋ ਗਿਆ, ਉਹ ਅਜੇ ਆਇਆ ਨਹੀਂ। ਗੁਰੂ ਜੀ ਆਖਿਆ ਤਾਂ ਗੁਰੂ ਜੀ ਬੋਲੇ, ਸੁਣ ਭਾਈ ਬਾਲਾ, ਸਾਨੂੰ ਮਰਦਾਨਾ ਤਾਰ ਸੁਣਾਉਂਦਾ ਸੀ, ਪਰ ਇਹ ਬੜੀ ਠੱਗਾਂ ਦੀ ਨਗਰੀ ਹੈ, ਇਹ ਨਿਗੁਰੀ ਹੈ। ਕਿਆ ਜਾਣੀਏ ਮਰਦਾਨੇ ਨੂੰ ਕਿਸੇ ਨੇ ਛਤਰਾ ਕਰਕੇ ਬਿਠਾਇਆ ਹੋਵੇ। ਇੰਨਾ ਕਹਿ ਕੇ ਗੁਰੂ ਜੀ ਉੱਠ ਖੜੇ ਹੋਏ, ਆਖਿਆ ਚੱਲ ਭਾਈ ਬਾਲਾ, ਮਰਦਾਨੇ ਨੂੰ ਲੈ ਕੇ ਆਈਏ। ਮੈਂ ਆਖਿਆ ਗੁਰੂ ਜੀ, ਮਰਦਾਨਾ ਕਿੱਥੇ ਹੋਵੇਗਾ? ਗੁਰੂ ਜੀ ਆਂਹਦੇ ਬਾਲਾ, ਮਰਦਾਨੇ ਨੂੰ ਬੱਕਰਾ ਕਰਕੇ ਨਾ ਉਹਨਾਂ ਨੇ ਬੰਨ੍ਹ ਕੇ ਬਿਠਾ ਲਿਆ। ਮੈਂ ਆਖਿਆ ਗੁਰੂ ਜੀ, ਕਿਉਂ ਨਾ ਛਤਰਾ ਹੋਵੇ, ਤੁਸੀਂ ਮਨ੍ਹਾ ਕਰਦੇ ਸੀ, ਉਹ ਰਿਹਾ ਨਹੀਂ, ਤੇ ਤੁਸੀਂ ਕਿਆ ਕਰੋ? ਗੁਰੂ ਜੀ ਨਾਲ ਮੈਂ ਨਾਲੇ ਗੁਰੂ ਨਾਨਕ ਸਾਹਿਬ ਜੀ ਮਰਦਾਨੇ ਨੂੰ ਲੈਣ ਵਾਸਤੇ ਅਸੀਂ ਬਸਤੀ 'ਚ ਜਾ ਵੜੇ। ਪੁੱਛਿਆ ਨੇ ਇੱਥੇ ਸਾਡਾ ਆਦਮੀ ਆਇਆ। ਉਹ ਔਰਤਾਂ ਸਾਨੂੰ ਦੇਖ ਕੇ ਚਾਂਭਲ ਗਈਆਂ, ਆਖਿਆ ਨੇ ਇੱਥੇ ਸਾਡੇ ਕੋਈ ਨਹੀਂ ਆਇਆ। ਇੱਕ ਔਰਤ ਬੋਲੀ, ਇੱਕ ਔਰਤ ਬਾਲੇ ਦੇ ਗਲ ਵਿੱਚ ਧਾਗਾ ਲੱਗੀ ਬੰਨ੍ਹਣ, ਉਹ ਕੁੱਤੀ ਬਣ ਗਈ। ਗੁਰੂ ਬਾਬੇ ਜੀ ਵੱਲ ਦੌੜੀ, ਉਹ ਗਧੀ ਹੋ ਗਈ। ਗੁਰੂ ਜੀ ਸ਼ਲੋਕ ਆਖਿਆ, ਕੱਲਰ ਕੀਆਂ ਵਣਜਾਰੀਆਂ ਝੂਠੇ ਮੁਸਕ ਮੰਗੇਨ, ਅਮਲਾ ਬਾਝੋ ਨਾਨਕਾ ਕਿਉ ਕਰ ਕੰਤ ਮਲੇਨ। ਇਹ ਬਚਨ ਦੇ ਕਹਿਣ ਨਾਲ ਜਿਹਨੇ ਮਰਦਾਨੇ ਨੂੰ ਬੱਕਰਾ ਬਣਾਇਆ ਸੀ ਨਾ, ਉਹਦੇ ਸਿਰ ਤੇ ਪਾਣੀ ਵਾਲਾ ਘੜਾ ਜੁੜ ਗਿਆ। ਉਹਦੀ ਸਹੇਲੀ ਗੁਰੂ ਜੀ ਦੇ ਗਲੇ ਧਾਗਾ ਪਾਉਣ ਆਈ, ਉਹ ਛਤਰੀ ਬੱਕਰੀ ਬਣ ਗਈ। ਫਿਰ ਗੁਰੂ ਬਾਬੇ ਜੀ ਮੇਰੇ ਪ੍ਰਤੀ ਆਖਿਆ, ਬਾਲਾ ਵੇਖਿਆ ਹੀ ਤਮਾਸ਼ਾ? ਮੈਂ ਆਖਿਆ, ਗੁਰੂ ਜੀ ਜੋ ਆਪ ਨੇ ਵਿਖਾਇਆ ਉਹ ਦੇਖਿਆ, ਜੋ ਦਿਖਾਓਗੇ ਵੇਖਾਂਗੇ। ਫਿਰ ਗੁਰੂ ਜੀ ਮੈਨੂੰ ਹੁਕਮ ਕੀਤਾ, ਬਾਲਾ ਅੰਦਰ ਜਾ ਕੇ ਮਰਦਾਨੇ ਦੇ ਗਲੋਂ ਧਾਗਾ ਤੋੜ ਸੁੱਟ। ਫਿਰ ਮੈਂ ਗੁਰੂ ਜੀ ਸਤਿਗੁਰੂ ਨਾਨਕ ਦੇਵ ਜੀ ਦਾ ਬਚਨ ਪਾ ਕੇ ਅੰਦਰ ਜਾ ਕੇ ਮਰਦਾਨੇ ਦੇ ਗਲੋਂ ਧਾਗਾ ਤੋੜ ਸੁੱਟਿਆ, ਛਤਰੇ ਤੋਂ ਮਰਦਾਨਾ ਆਦਮੀ ਹੋ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਆਖਿਆ, ਮਰਦਾਨਿਆ ਕਿਆ ਖਬਰ ਹੈ? ਮਰਦਾਨਾ ਦਾ ਬਸ ਬਸ ਬਾਬਾ ਜੀ ਬਸ, ਗੁਰੂ ਜੀ ਸਾਨੂੰ ਭਲੀਆਂ ਬਲਾਵਾਂ ਵਿੱਚ ਲਈ ਫਿਰਦਾ। ਗੁਰੂ ਜੀ ਆਖਿਆ, ਮਰਦਾਨਿਆ ਤੂੰ ਆਪੇ ਹੀ ਆ ਫਸਿਆ, ਅਸਾਂ ਤਾਂ ਤੈਨੂੰ ਮਨਾ ਕੀਤਾ ਸੀ। ਤੇ ਉਹਨੇ ਚਿਰ ਨੂੰ ਉਹ ਔਰਤਾਂ ਦੇ ਖਸਮ ਘਰ ਆ ਗਏ, ਵੇਖਣ ਵੀ ਜਿਹੜੀਆਂ ਔਰਤਾਂ ਸੀ ਉਹ ਤਾਂ ਛੱਤਰੀਆਂ ਕੁੱਤਰੀਆਂ ਕੁੱਤੀਆਂ ਹੋਈਆਂ ਬੈਠੀਆਂ ਨੇ। ਇੱਕ ਔਰਤ ਦੇ ਸਿਰ ਤੋਂ ਘੜਾ ਪਾਣੀ ਵਾਲਾ ਭਰਿਆ ਹੋਇਆ ਲੱਗਿਆ ਹੋਇਆ, ਉਹ ਲਹਿੰਦਾ ਹੀ ਨਹੀਂ। ਬੜੇ ਯਤਨ ਕਰ ਰਹੇ, ਉਤਰੇ ਨਹੀਂ, ਪਰ ਝੂਠ ਦਾ ਸਦਕਾ ਉਹ ਸਾਰੇ ਘਰ ਦੇ ਲਈ ਲਈ ਫਿਰੇ। ਉੱਥੋਂ ਦੀ ਸਰਦਾਰ ਸੀ ਨੂਰ ਸ਼ਾਹ ਔਰਤ, ਸਾਰੇ ਜਾਦੂਗਰਾਂ ਦੇ ਸਿਰ ਜਾਦੂਗਰਨੀ ਸਭ ਤੋਂ ਵੱਡੀ ਉਹ ਸੀ ਨੂਰ ਸ਼ਾਹ। ਉਹਨੂੰ ਖਬਰ ਹੋਈ ਵੀ ਇੱਕ ਔਰਤ ਦੇ ਸਿਰ ਤੇ ਪਾਣੀ ਦਾ ਘੜਾ ਭਰਿਆ ਹੋਇਆ ਲੱਗ ਗਿਆ, ਉਹ ਤਾਂ ਉਤਰਦਾ ਹੀ ਨਹੀਂ। ਨੂਰ ਸ਼ਾਹ ਨੇ ਹੁਕਮ ਕੀਤਾ, ਜਿੱਥੋਂ ਤੱਕ ਜਾਦੂਗਰ ਨੇ ਨਾ, ਸਾਰੇ ਜਾਓ ਉਹਦੇ ਸਿਰ ਤੋਂ ਘੜਾ ਲਾਹ ਕੇ ਆਓ, ਆਪੋ ਆਪਣੀ ਵਿੱਦਿਆ ਵਿਖਾਓ। ਜਾਦੂਗਰਨੀਆਂ ਉਹ ਸ਼ਹਿਰ ਦੇ ਵਿੱਚ ਜਿਹੜੀਆਂ ਸਨ ਸਾਰੀਆਂ ਆਈਆਂ, ਕੋਈ ਮਿਰਗਸ਼ਾਲਾ ਉੱਪਰ ਸਵਾਰ ਹੋ ਕੇ, ਕੋਈ ਢੋਲ ਵਜਾਉਂਦੀ ਆਈ, ਸਾਰੇ ਮੰਤਰ ਜੰਤਰ ਕਰ ਰਹੀਆਂ, ਪਰ ਉਹਦੇ ਸਿਰੋਂ ਘੜਾ ਨਹੀਂ ਲੱਥਾ। ਉਹ ਜੋ ਕੁੱਤੀਆਂ ਛਤਰੀਆਂ ਰਹੀਆਂ, ਉਹ ਵੀ ਉਹਨਾਂ ਨੂੰ ਔਰਤਾਂ ਨਹੀਂ ਬਣਾ ਸਕੀਆਂ। ਗੁਰੂ ਨਾਨਕ ਜੀ ਹੱਸ ਕੇ ਆਖਿਆ, ਮਰਦਾਨਿਆ ਤੂੰ ਵਾਹਿਗੁਰੂ ਕਹਿ ਕੇ ਰਬਾਬ ਵਜਾ। ਮਰਦਾਨੇ ਨੇ ਜਾ ਕੇ ਰਬਾਬ ਨੂੰ ਲੈ ਕੇ ਗੁਰੂ ਜੀ ਅੱਗੇ ਮੱਥਾ ਟੇਕਿਆ ਤੇ ਸਾਹਮਣੇ ਬੈਠ ਕੇ ਰਬਾਬ ਲੱਗਾ ਵਜਾਉਣ। ਸ੍ਰੀ ਗੁਰੂ ਜੀ ਵਡਹੰਸ ਰਾਗ ਵਿੱਚ ਸ਼ਬਦ ਉਚਾਰਿਆ, ਰਾਗ ਵਡਹੰਸ ਮਹੱਲਾ ਪਹਿਲਾ। ਗੁਣਵੰਤੀ ਸ਼ਉ ਰਾਵਿਆ ਨਿਰਗੁਣ ਕੂਕੇ ਕਾਏ, ਜੇ ਗੁਣਵੰਤੀ ਥੀ ਰਹੇ ਤਾਂ ਵੀ ਸ਼ਉ ਰਾਵਣ ਜਾਏ। ਮੇਰਾ ਕੰਤ ਰਸਾਲੋ ਕੀ ਧਾਰ ਅਵਰਾ ਰਾਵ ਜੀ।
ਜਾਂ ਇਹ ਸ਼ਬਦ ਮਹਾਰਾਜ ਜੀ ਆਖਿਆ ਨਾ, ਫੇਰ ਸਾਰਿਆਂ ਨੇ ਜ਼ੋਰ ਲਾਇਆ, ਉਹਨਾਂ ਔਰਤਾਂ ਦਾ ਮੰਤਰ ਕੁਝ ਨਾ ਚੱਲੇ। ਫਿਰ ਨੂਰ ਸ਼ਾਹ ਨੂੰ ਖਬਰ ਹੋਈ ਵੀ ਮੰਤਰ ਜੰਤਰ ਕਿਸੇ ਦਾ ਨਹੀਂ ਚੱਲਦਾ ਪਿਆ, ਤੂੰ ਆਪ ਆ। ਹੁਣ ਨੂਰ ਸ਼ਾਹ ਸਰਦਾਰਨੀ ਹੈ, ਸਾਰਿਆਂ ਤੋਂ ਵੱਡੀ ਹੈ, ਉਹ ਆਪ ਆਈ, ਲੱਖਾ ਡੰਬਰ ਨਾਲ ਲਿਆਈ, ਪਰ ਉਹ ਵੀ ਆਪਣਾ ਸਾਰਾ ਜ਼ੋਰ ਲਾਇਆ, ਕੁਝ ਨਹੀਂ ਬਣਿਆ। ਫਿਰ ਗੁਰੂ ਸਾਹਿਬ ਜੀ ਸ਼ਬਦ ਆਖਿਆ, ਰਾਗ ਸੂਹੀ ਮਹੱਲਾ ਪਹਿਲਾ। ਮੰਝ ਕੁਜੰਜੀ ਮਾਵਣ ਡੋਸੜੇ, ਹਉ ਕਿਉ ਸ਼ੋ ਰਾਵਣ ਜਾਓ ਜੀਉ। ਇਕ ਦੂ ਇਕ ਚੜੰਦੀਆ, ਕੌਣ ਜਾਣ ਮੇਰਾ ਨਾਉ ਜੀਉ। ਜਾਂ ਮਹਾਰਾਜ ਜੀ ਇਹ ਸ਼ਬਦ ਆਖਿਆ, ਨੂਰ ਸ਼ਾਹ ਵੀ ਆਪ ਮੰਤਰ ਜੰਤਰ ਕਰ ਥੱਕੀ, ਪਰ ਕੋਈ ਮੰਤਰ ਪੇਸ਼ ਨਾ ਜਾਵੇ ਅਤੇ ਨਾ ਹੀ ਔਰਤ ਦੇ ਸਿਰ ਤੋਂ ਘੜਾ ਉਤਰੇ। ਫਿਰ ਨੂਰ ਸ਼ਾਹ ਦੂਰੋਂ ਦੂਰੋਂ ਕਾਮਲ ਇਲਮ ਵਾਲੀਆਂ ਸਦਵਾਈਆਂ ਸਾਰੀਆਂ ਇਕੱਠੀਆਂ ਹੋ ਕੇ ਲੱਗੀਆਂ ਢੋਲਕੀ ਵਜਾਉਣ। ਫਿਰ ਗੁਰੂ ਨਾਨਕ ਸਾਹਿਬ ਜੀ ਇੱਕ ਹੋਰ ਸ਼ਬਦ ਆਖਿਆ, ਆਸਾ ਮਹੱਲਾ ਪਹਿਲਾ। ਤਾਲ ਮਦੀਰੇ ਘਟ ਕੇ ਘਾਟ, ਦੋ ਲਖ ਦੁਨੀਆ ਵਾਜੈ ਵਾਜ। ਨਾਰਦ ਨਾਚੈ ਕਲ ਕਾ ਪਾਉ, ਜਤੀ ਸਤੀ ਕਹਿ ਰਾਖੈ ਪਾਉ। ਨਾਨਕ ਨਾਮ ਵਿਟੋਂ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ। ਜਾਏ ਮਹਾਰਾਜ ਜੀ ਸ਼ਲੋਕ ਉਚਾਰਨ ਕੀਤਾ ਨਾ, ਇਹ ਸ਼ਬਦ ਆਖਿਆ, ਫਿਰ ਇੱਕ ਹੋਰ ਸ਼ਲੋਕ ਆਖਿਆ। ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੁਗ ਸੁੱਧਾਂ ਕਾਲੀਆਂ ਬਾਹਰੋਂ ਚਿਟਵੀਆਂ, ਰੀਸਾਂ ਕਰੇ ਤਨਾੜੀਆਂ, ਜੋ ਸੇਵੈ ਦਰ ਖੜੀਆਂ, ਨਾਲ ਖਸਮੇ ਰਤੀਆਂ, ਮਾਣੈ ਸੁਖ ਰਲੀਆਂ, ਹੁੰਦੇ ਤਾਨ ਨਿਤਾਣੀਆਂ, ਰਹੇ ਨਿਮਾਨਣੀਆਂ। ਨਾਨਕ ਜਨਮ ਸਕਾਰਥਾ, ਜੇ ਤਿਨ ਕੇ ਸੰਗ ਮਿਲਾ। ਜਦੋਂ ਸ਼ਲੋਕ ਗੁਰੂ ਜੀ ਆਖਿਆ ਤਾਂ ਨੂਰ ਸ਼ਾਹ ਨੇ ਵਿਚਾਰ ਕੀਤੀ, ਇਹਨੂੰ ਮਾਇਆ ਦਾ ਜਾਲ ਪਾਈਏ, ਮਾਇਆ ਦਾ ਮੋਹ ਇਹਨੂੰ ਵਿਆਪ ਗਿਆ ਤੇ ਸਾਡੇ ਵੱਸ ਹੋ ਜਾਏਗਾ। ਇਹ ਬਾਤ ਨੂਰ ਸ਼ਾਹ ਦੀ ਸੁਣ ਕੇ ਸਾਰੀਆਂ ਜਾ ਕੇ ਅਨੇਕ ਪ੍ਰਕਾਰ ਦੇ ਜਵਾਹਰਾਤ ਪਦਾਰਥ ਲੈ ਆਈਆਂ, ਆਣ ਗੁਰੂ ਜੀ ਅੱਗੇ ਭੇਟ ਭੇਟਾ ਰੱਖੀਆਂ। ਗੁਰੂ ਜੀ ਸ਼ਬਦ ਆਖਿਆ, ਰਾਗ ਤਲੰਗ ਮਹੱਲਾ ਪਹਿਲਾ। ਇਹ ਆਨੜੀਏ ਮਾਨੜਾ ਕਾਹੇ ਕਰੇ, ਆਪ ਨੜੈ ਘਰ ਹਰ ਰੰਗੋ ਕੀ ਨਾ ਮਨੇ, ਸ਼ਉ ਨੇੜੈ ਤਨ ਕਮਲੀਏ ਬਾਹਰ ਕਿਆ ਢੂੰਡੇ, ਪੈ ਕੀਆਂ ਦੇ ਸਲਾਈਆਂ ਨੈਣੀ ਭਾਵਕ ਕਰ ਸ਼ਿੰਗਾਰੋ, ਤਾ ਸੁਹਾਗਣ ਜਾਣੀਐ ਲਾਗੀ ਜਾ ਸ਼ੋ ਧਰੇ ਪਿਆਰੋ। ਜਦੋਂ ਇਹ ਸ਼ਬਦ ਗੁਰੂ ਜੀ ਆਖਿਆ, ਉਹਨਾਂ ਜਿਹੜੀਆਂ ਕੁੱਤੀਆਂ ਬਣੀਆਂ ਸੀ, ਬੱਕਰੀਆਂ ਬਣੀਆਂ ਸੀ, ਉਹਨਾਂ ਦੇ ਜਿਹੜੇ ਮਰਦ ਸਨ ਉਹ ਗੁਰੂ ਜੀ ਦੀ ਚਰਨੀ ਆਉਣ ਲੱਗੇ। ਗੁਰੂ ਜੀ ਆਖਿਆ, ਭਾਈ ਇਹ ਪਦਾਰਥ ਦੀ ਜਿਹੜੀ ਤੁਸੀਂ ਸਾਨੂੰ ਭੇਟਾ ਕਰਦੇ ਜੇ ਨਾ, ਇਹਦੀ ਇੱਥੇ ਧਰਮਸ਼ਾਲਾ ਬਣਾ ਦਿਓ, ਆਈ ਸਾਧ ਸੰਗਤ ਦੀ ਸੇਵਾ ਕਰਿਆ ਕਰੋ, ਨਿਰਭ ਅਭਿਮਾਨ ਹੋਵੋ, ਮਨ ਨੀਵਾਂ ਕਰੋ, ਸਤਨਾਮ ਦਾ ਜਾਪ ਕਰਿਆ ਕਰੋ, ਤਾਂ ਤੁਹਾਡਾ ਭਲਾ ਹੋਵੇਗਾ। ਜਾ ਸ਼੍ਰੀ ਬਾਬੇ ਜੀ ਬਚਨ ਕੀਤਾ, ਉਹਨਾਂ ਔਰਤਾਂ ਦੇ ਘਰ ਵਾਲੇ ਭਾਈ ਬਾਲੇ ਜੀ ਦੇ ਚਰਨੀ ਆਉਣ ਲੱਗੇ। ਆਖਿਆ ਉਹਨੇ, ਸੰਤ ਜੀ ਤੁਸੀਂ ਦਿਆਲੂ ਦਿਆਲੂ ਹੋ, ਧਰਮ ਦੀ ਮੂਰਤੀ ਹੋ, ਸਾਨੂੰ ਬਖਸ਼ਾਵਾ ਦਿਓ। ਭਾਈ ਬਾਲੇ ਆਖਿਆ, ਸੰਤ ਨਰਮ ਚਿੱਤ ਨੇ, ਤੁਸੀਂ ਉਹਨਾਂ ਅੱਗੇ ਪ੍ਰਾਰਥਨਾ ਕਰੋ, ਤੁਹਾਡਾ ਭਲਾ ਹੋ ਜਾਏਗਾ। ਉਹ ਸਾਰੇ ਫੇਰ ਗੁਰੂ ਜੀ ਦੀ ਚਰਨੀ ਆਉਣ ਲੱਗੇ। ਗੁਰੂ ਜੀ ਆਖਿਆ, ਭਾਈ ਸਿੱਖ ਹੋਵੋ। ਉਹਨਾਂ ਨੇ ਮਨਜ਼ੂਰ ਕੀਤਾ ਵੀ ਅਸੀਂ ਸਿੱਖ ਬਣਾਂਗੇ ਮਹਾਰਾਜ ਜੀ ਤੁਹਾਡੇ। ਤੇ ਗੁਰੂ ਜੀ ਆਖਿਆ, ਚੰਗਾ ਫਿਰ ਉੱਠ ਕੇ ਨਾ ਭਾਈ ਬਾਲਾ ਵਾਹਿਗੁਰੂ ਕਹਿ ਕੇ ਉਹਦੇ ਸਿਰ ਤੋਂ ਘੜਾ ਲਾਹ ਦੇ, ਔਰ ਵਾਹਿਗੁਰੂ ਆਖ ਕੇ ਪਾਣੀ ਦੇ ਛਿੱਟੇ ਮਾਰੋ, ਉਹ ਵੀ ਅੱਛੀਆਂ ਹੋ ਜਾਣਗੀਆਂ। ਸ਼੍ਰੀ ਗੁਰੂ ਜੀ ਮੈਂ ਮਹਾਰਾਜ ਜੀ ਦਾ ਹੁਕਮ ਪਾ ਕੇ ਵਾਹਿਗੁਰੂ ਆਖ ਕੇ ਘੜਾ ਵੀ ਲਾਹ ਲਿਆ, ਉਹਨਾਂ ਉੱਪਰ ਜਲ ਛਿਣਕਿਆ, ਉਹ ਮਨੁੱਖ ਦੇ ਹੋ ਗਈਆਂ ਔਰ ਸਭਨਾਂ ਨੂੰ ਸਿੱਖ ਕੀਤਾ, ਨਾਮ ਦਾ ਉਪਦੇਸ਼ ਦਿੱਤਾ। ਸਾਰੇ ਗੁਰੂ ਗੁਰੂ ਜਪਣ, ਧਰਮਸ਼ਾਲਾ ਬਣਵਾਈ, ਗੁਰੂ ਜੀ ਦੇ ਸਿੱਖ ਹੋਏ। ਨੂਰ ਸ਼ਾਹ ਵੀ ਗੁਰੂ ਜੀ ਅੱਗੇ ਮੱਥਾ ਟੇਕਿਆ, ਆਖਿਆ ਜੀ ਕਿਰਪਾ ਦ੍ਰਿਸ਼ਟੀ ਕਰੋ। ਗੁਰੂ ਜੀ ਉਹਨੂੰ ਨਾਮ ਦੇ ਕੇ ਸਿੱਖ ਨਹੀਂ ਬਣਾਇਆ। ਨੂਰ ਸ਼ਾਹ ਬਚਨ ਆਖਿਆ, ਜੋ ਸਿੱਖ ਤੁਹਾਡੇ ਗੁਰੂ ਸ਼ਾਹ ਗੁਰੂ ਜੀ ਨੇ ਨੂਰ ਸ਼ਾਹ ਨੂੰ ਬਚਨ ਆਖਿਆ ਵੀ ਜੋ ਸਾਡਾ ਸਿੱਖ ਇੱਥੇ ਆਵੇ, ਸਾਡਾ ਨਾਮ ਲਵੇ, ਉਹਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਦੇਣਾ। ਫਿਰ ਨੂਰ ਸ਼ਾਹ ਨੇ ਆਖਿਆ ਜੀ ਆਪਦਾ ਸਿੱਖ ਛੱਡ ਕੇ ਆਪਦਾ ਕੂਕਰ ਵੀ ਆਵੇ, ਮਹਾਰਾਜ ਜੀ ਅਸੀਂ ਉਹਦੀ ਵੀ ਪੂਜਾ ਕਰਾਂਗੇ। ਗੁਰੂ ਜੀ ਉਹਨਾਂ ਲੋਕਾਂ ਨੂੰ ਸਿੱਖ ਕੀਤਾ ਤੇ ਉੱਥੋਂ ਫਿਰ ਅੱਗੇ ਮਹਾਰਾਜ ਜੀ ਚੱਲੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।